ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਬਹੁਤ ਹੀ ਜ਼ਿਆਦਾ ਪਿਆਰੇ ਕਲਰ ਤੁਹਾਨੂੰ ਇਹਨਾਂ ਵਿੱਚ ਮਿਲ ਜਾਣਗੇ। ਸ਼ਰਟ ਮਿਲੇਗੀ ਪਿਓਰ ਕਰੇਪ ਜੈਕਵਾਰਡ ਵੇਵਸ ਦੀ, ਬਾਟਮ ਤੁਹਾਨੂੰ ਮਿਲੇਗੀ ਪਿਓਰ ਕਰੇਪ ਦੀ, ਪਲੇਨ ਬਾਟਮ ਰਹੇਗੀ। ਬਹੁਤ ਹੀ ਪਿਆਰੇ ਕਲਰ ਤੁਹਾਨੂੰ ਮਿਲ ਜਾਣਗੇ, ਵਿਦਆਊਟ ਦੁਪੱਟਾ ਰਹਿਣਗੇ ਸੂਟ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਤੁਸੀਂ ਫੈਬਰਿਕ ਲੈਣਾ, ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਉੱਪਰ ਮੈਂਸ਼ਨ ਕੀਤਾ ਹੁੰਦਾ ਹੈ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਹੈ, ਇਹ ਤੁਹਾਨੂੰ ਇਟਾਲੀਅਨ ਸ਼ਿਮਰ ਦਾ ਸੂਟ ਮਿਲੇਗਾ। 5 ਮੀਟਰ ਦੀ ਕੱਟ ਰਹੇਗੀ। ਬਹੁਤ ਹੀ ਸੋਹਣਾ ਹੈਂਡ ਵਰਕ, ਆਰੀ ਵਰਕ ਕੀਤਾ ਗਿਆ ਫੁੱਲ ਸ਼ਰਟ ਦੇ ਉੱਪਰ। ਬਾਟਮ ਤੁਹਾਨੂੰ ਡੋਪੀਅਨ ਸਿਲਕ ਦੀ ਮਿਲੇਗੀ, ਦੁਪੱਟਾ ਚਿਨੌਨ ਦਾ ਰਹੇਗਾ, ਫੈਂਸੀ ਦੁਪੱਟਾ ਰਹੇਗਾ। ਜਿਹੜਾ ਅਗਲਾ ਸੂਟ ਹੈ, ਇਹ ਵੀ ਤੁਹਾਨੂੰ ਫੈਬਰਿਕ ਮਿਲੇਗਾ ਪਿਓਰ ਸ਼ਿਮਰ ਦਾ। 2.5 ਮੀਟਰ ਸ਼ਰਟ ਰਹੇਗੀ, ਬਾਟਮ ਤੁਹਾਨੂੰ ਨਾਲ ਪਲੇਨ ਮਿਲੇਗੀ ਡੋਪੀਅਨ ਸਿਲਕ ਦੀ। ਸ਼ਰਟ ਦੇ ਉੱਪਰ ਆਰੀ ਵਰਕ ਕੀਤਾ ਹੋਇਆ ਹੈ, ਹੈਂਡ ਵਰਕ ਕੀਤਾ ਗਿਆ ਹੈ। ਦੁਪੱਟਾ ਮਿਲੇਗਾ ਚਿਨੌਨ ਦਾ, ਫੈਂਸੀ ਦੁਪੱਟਾ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ। ਬਹੁਤ ਹੀ ਪਿਆਰੇ ਕਲਰ ਨੇ। ਜਿਹੜਾ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਬਾਈ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਹੈ, ਤੁਸੀਂ ਕੋਈ ਵੀ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਹੈ, ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ। ਬਹੁਤ ਹੀ ਜ਼ਿਆਦਾ ਇਹਦੇ ਉੱਤੇ ਵਰਕ ਕੀਤਾ ਗਿਆ ਹੈ, ਕਟਦਾਨਾ ਵਰਕ ਰਹੇਗਾ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਆਲ ਓਵਰ ਸੂਟ ਬਣਾ ਸਕਦੇ ਹੋ, ਮੈਚਿੰਗ ਸੂਟ ਵੀ ਬਣਵਾ ਸਕਦੇ ਹੋ। ਕਲਰ ਆਪਸ਼ਨ ਕਾਫੀ ਜ਼ਿਆਦਾ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਤੁਸੀਂ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਹਾਂਜੀ, ਜਿਹੜੇ ਅਗਲੇ ਸੂਟ ਹੈ, ਇਹ ਤੁਹਾਨੂੰ ਕਾਟਨ ਦੇ ਸੂਟ ਮਿਲਣਗੇ। ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਰਹਿਣਗੇ। ਦੁਪੱਟਾ ਤੁਹਾਨੂੰ ਮਲਮਲ ਦਾ ਮਿਲੇਗਾ, ਬਾਟਮ ਤੁਹਾਨੂੰ ਕਾਟਨ ਦੀ ਮਿਲੇਗੀ। ਦੁਪੱਟਾ ਵੀ ਬਹੁਤ ਹੀ ਪਿਆਰਾ ਰਹੇਗਾ, ਖੁੱਲਾ ਡੁੱਲਾ ਦੁਪੱਟਾ ਹੁੰਦਾ। ਗਲੇ ਤੇ ਬਹੁਤ ਹੀ ਸੋਹਣਾ ਐਮਬ੍ਰੋਇਡਰੀ ਵਰਕ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਸ ਤੁਹਾਨੂੰ ਘੱਟ ਹੀ ਮਿਲੇਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।